ਦਾਸੂ ਜੀ ਦੇ ਛੋਟੇ ਭਾਈ ਦਾਤੂ ਜੀ ਦੀ ਗੱਦੀ ਪ੍ਰਾਪਤੀ ਦੀ ਅਭਿਲਾਸ਼ਾ ਸ਼ਾਂਤ ਨਾ ਹੋਈ। ਉਹਨਾਂ ਨੇ ਹਠ ਯੋਗ ਦੁਆਰਾ ਸਿੱਧੀਆਂ ਨੂੰ ਵੱਸ ਕਰਨ ਦਾ ਯਤਨ ਕੀਤਾ, ਜਿਸ ਨਾਲ ਉਹ ਕਰਾਮਾਤਾਂ ਵਿਖਾ ਕੇ ਲੋਕਾਂ ਨੂੰ ਆਪਣੇ ਮਗਰ ਲਾ ਸਕਣ। ਕੁਝ ਖੁਸ਼ਾਮਦੀ ਕਿਸਮ ਦੇ ਲੋਕ ਉਹਨਾਂ ਦੇ ਦੁਆਲੇ ਜੁੜੇ ਹੋਏ ਸਨ। ਉਹ ਉਹਨਾਂ ਨੂੰ ਭੜਕਾਉਂਦੇ ਰਹਿੰਦੇ ਸਨ ਕਿ ਗੁਰੂ ਗੱਦੀ ਤੇ ਹੱਕ ਆਪ ਜੀ ਦਾ ਬਣਦਾ ਹੈ ਅਤੇ ਇੱਕ ਮਾਮੂਲੀ ਸੇਵਕ ਉਸ ਤੇ ਅਧਿਕਾਰ ਜਮਾਈ ਬੈਠਾ ਹੈ। ਇਸ ਚੁੱਕ ਦੇ ਕਾਰਨ ਦਾਤੂ ਜੀ ਦਾ ਗੁੱਸਾ ਅਤੇ ਸਾੜਾ ਹੋਰ ਵੱਧਦਾ ਜਾਂਦਾ। ਆਖਿਰ ਇੱਕ ਦਿਨ ਉਹ ਗੁੱਸੇ ਅਤੇ ਰੋਹ ਵਿੱਚ ਭਰੇ ਹੋਏ ਗੋਇੰਦਵਾਲ ਜਾ ਪਹੁੰਚੇ। ਸੰਧਿਆ ਸਮੇਂ ਦਾ ਦੀਵਾਨ ਸਜਿਆ ਹੋਇਆ ਸੀ। ਸੰਗਤਾਂ ਕੀਰਤਨ ਦਾ ਰਸ ਮਾਣ ਰਹੀਆਂ ਸਨ। ਸਤਿਗੁਰ ਅਮਰਦਾਸ ਜੀ ਆਪਣੇ ਆਸਣ ਤੇ ਸਮਾਧੀ ਵਿੱਚ ਬਿਰਾਜ ਰਹੇ ਸਨ। ਦਾਤੂ ਜੀ ਰੋਹ ਦੇ ਭਰੇ ਹੋਏ ਅਗਾਂਹ ਵਧੇ ਅਤੇ ਜ਼ੋਰ ਨਾਲ ਸਤਿਗੁਰਾਂ ਦੇ ਲੱਤ ਕੱਢ ਮਾਰੀ। ਸਤਿਗੁਰ ਜੀ ਦੀ ਮਗਨਤਾ ਟੁੱਟ ਗਈ। ਨੈਣ ਖੋਲ੍ਹੇ ਤਾਂ ਗੁਰੂ ਪੁੱਤਰ ਦਾਤੂ ਜੀ ਨੂੰ ਸਾਹਮਣੇ ਖੜ੍ਹੇ ਤੱਕਿਆ। ਆਪ ਆਸਣ ਤੋਂ ਹੇਠਾਂ ਆ ਗਏ। ਦਾਤੂ ਜੀ ਅੱਗੇ ਵੱਧ ਕੇ ਗੁਰੂ ਆਸਣ ਤੇ ਬੈਠ ਗਏ। ਸਤਿਗੁਰ ਉਹਨਾਂ ਦੇ ਪੈਰ ਫੜ ਕੇ ਘੁੱਟਣ ਲੱਗੇ ਤੇ ਆਖਿਆ, ਮੇਰੇ ਹੱਡ ਕਰੜੇ ਹਨ, ਆਪ ਦੇ ਸੋਹਲ ਚਰਨ ਨੂੰ ਕਸ਼ਟ ਪੁੱਜਾ ਹੋਵੇਗਾ, ਮੈਨੂੰ ਖਿਮਾ ਕਰ ਦੇਣਾ, ਆਗਿਆ ਕਰੋ ਕੀ ਸੇਵਾ ਕਰਾਂ? ਪਰ ਦਾਤੂ ਜੀ ਤੇ ਸਤਿਗੁਰਾਂ ਦੀ ਨਿਮਰਤਾ ਦਾ ਕੋਈ ਅਸਰ ਨਾ ਹੋਇਆ। ਉਸੇ ਤਰ੍ਹਾਂ ਕ੍ਰੋਧ ਵਿੱਚ ਭਰੇ ਹੋਏ ਕੜਕ ਕੇ ਬੋਲੇ, ਇਹ ਗੱਦੀ ਸਾਡੇ ਪਿਤਾ ਜੀ ਦੀ ਹੈ, ਇਸ ਦਾ ਅਧਿਕਾਰੀ ਮੈਂ ਹਾਂ, ਤੂੰ ਕੌਣ ਹੁੰਦਾ ਹੈ ਗੁਰੂ ਬਣਨ ਵਾਲਾ? ਤੂੰ ਤਾਂ ਸਾਡੇ ਘਰ ਦਾ ਪਾਣੀ ਢੋਣ ਵਾਲਾ ਚਾਕਰ ਹੈ, ਸਾਨੂੰ ਤੇਰੀ ਸੇਵਾ ਦੀ ਕੋਈ ਲੋੜ ਨਹੀਂ ਹੈ। ਤੇਰੇ ਲਈ ਇਹੋ ਹੁਕਮ ਹੈ ਕਿ ਤੂੰ ਇੱਥੋਂ ਚਲਾ ਜਾ, ਗੱਦੀ ਦਾ ਅਸਲੀ ਸੁਆਮੀ ਆ ਗਿਆ ਹੈ, ਆਪੇ ਸਾਰੇ ਕੰਮ ਸੰਭਾਲ ਲਵੇਗਾ। ਨਿਮਰਤਾ ਅਤੇ ਨਿਰਮਾਨਤਾ ਦੇ ਸਰੂਪ ਸਤਿਗੁਰਾਂ ਨੇ ਉੱਤਰ ਵਿੱਚ ਸੱਤ ਬਚਨ ਕਿਹਾ ਅਤੇ ਦਰਬਾਰ ਵਿੱਚੋਂ ਚਲੇ ਗਏ। ਦੀਵਾਨ ਵਿੱਚ ਬੈਠੇ ਸਿੱਖ ਇਹ ਸਭ ਕੁਝ ਵੇਖ ਰਹੇ ਸਨ। ਦਾਤੂ ਜੀ ਦਾ ਹੰਕਾਰ ਭਰਿਆ ਵਤੀਰਾ ਵੇਖ ਕੇ ਉਹਨਾਂ ਦੇ ਮਨ ਵਿੱਚ ਭਾਰੀ ਰੋਸ ਜਾਗ ਪਿਆ। ਉਹ ਇੱਕ ਇੱਕ ਕਰਕੇ ਦੀਵਾਨ ਵਿੱਚੋਂ ਉੱਠ ਕੇ ਚਲੇ ਗਏ। ਦਰਬਾਰ ਵਿੱਚ ਗੱਦੀ ਤੇ ਬੈਠੇ ਦਾਤੂ ਜੀ ਅਤੇ ਗਿਣਤੀ ਦੇ ਕੁਝ ਉਹਨਾਂ ਦੇ ਤਨਖਾਹਦਾਰ ਚੇਲੇ ਹੀ ਰਹਿ ਗਏ ਸਨ। ਅਗਲੇ ਦਿਨ ਦਾਤੂ ਜੀ ਆਪਣੇ ਚੇਲਿਆਂ ਨਾਲ ਦੀਵਾਨ ਲਗਾ ਕੇ ਬਹਿ ਗਏ, ਪਰ ਕੋਈ ਵੀ ਸਿੱਖ ਦੀਵਾਨ ਵਿੱਚ ਨਹੀਂ ਆਇਆ। ਕੁਝ ਦਿਨ ਇਸੇ ਤਰ੍ਹਾਂ ਹੁੰਦਾ ਰਿਹਾ। ਅਖੀਰ ਵਿੱਚ ਇੱਕ ਦਿਨ ਦਾਤੂ ਜੀ ਗੁਰੂ ਘਰ ਦਾ ਅਤੇ ਲੰਗਰ ਦਾ ਜੋ ਕੁਝ ਵੀ ਸਮਾਨ ਹੱਥ ਆਇਆ, ਖੱਚਰਾਂ ਤੇ ਲੱਦ ਕੇ ਖਡੂਰ ਸਾਹਿਬ ਵੱਲ ਤੁਰ ਪਏ। ਰਸਤੇ ਵਿੱਚ ਉਹਨਾਂ ਨੂੰ ਡਾਕੂ ਆ ਪਏ। ਉਹ ਸਭ ਕੁਝ ਖੋਹ ਕੇ ਲੈ ਗਏ। ਡਾਕੂਆਂ ਨਾਲ ਭੇੜ ਵਿੱਚ ਦਾਤੂ ਜੀ ਦੇ ਪੈਰ ਉੱਤੇ ਭਾਰੀ ਸੱਟ ਲੱਗ ਗਈ, ਜਿਸ ਦਾ ਕਸ਼ਟ ਉਹ ਕਈ ਚਿਰ ਪਾਉਂਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।